ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅਸੀਂ ਜਿੱਥੇ ਇਤਿਹਾਸਕ ਅ, ਨਗਰ ਅ, ਬਰਨਾਲੇ ਪਹੁੰਚੇ ਹਾਂ ਤੇ ਇਸ ਦੇ ਨਾਲ ਇਤਿਹਾਸਕ ਜਿਹੜੇ ਗੁਰਦੁਆਰਾ ਸਾਹਿਬ ਨੇ, ਉਹਨਾਂ ਨੂੰ ਕਵਰ ਅਸੀਂ ਇੱਥੇ ਕਰਨ ਆਏ ਹੋਏ ਹਾਂ। ਸੋ ਜਿੱਥੇ ਅਸੀਂ ਅੱਜ ਖੜ੍ਹੇ ਹਾਂ, ਅ, ਬੀਬੀ ਪ੍ਰਧਾਨ ਕੌਰ ਦੇ ਨਾਲ ਅ, ਤੇ ਬਾਬਾ ਆਲਾ ਜੀ ਉਹਨਾਂ ਦੇ ਨਾਲ ਇਸ ਸਥਾਨ ਦਾ ਬਹੁਤ ਡੂੰਘਾ ਅ, ਸੰਬੰਧ ਹੈ ਤੇ ਸਾਡੇ ਨਾਲ ਇੱਥੇ ਸਰਦਾਰ ਅ, ਸੁਖਚੈਨ ਸਿੰਘ ਜੀ।
ਗਿਆਨੀ ਸੁਖਪਾਲ ਸਿੰਘ
ਸੋ ਜਿੱਥੇ ਅਸੀਂ ਇਤਿਹਾਸਕ ਪੈੜਾਂ ਕਵਰ ਕਰਦੇ ਆ ਰਹੇ ਹਾਂ, ਸਾਡੇ ਨਾਲ ਗਿਆਨੀ ਜਿਹੜੇ ਅ, ਸੁਖਪਾਲ ਸਿੰਘ ਅ, ਜਿਹੜੇ ਫਲਵਾਰੀ ਸਾਡੇ ਨਾਲ ਨੇ, ਉਹਨਾਂ ਅ, ਦਾ ਪਿਛੋਕੜ ਖਾਸ ਕਰਕੇ ਨਿਊਜ਼ੀਲੈਂਡ ਦੇ ਨਾਲ ਵੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਅ, ਸਾਡੇ ਹੇਸਟਿੰਗ ਗੁਰਦੁਆਰਾ ਸਾਹਿਬ ਵਿਖੇ ਸੇਵਾ ਨਿਭਾਈ ਸੀ। ਸੋ ਅੱਜ ਉਹਨਾਂ ਦੇ ਨਾਲ ਦੁਬਾਰਾ ਅਸੀਂ ਆਣ ਜੁੜੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਅ, ਸਿੰਘ ਸਾਹਿਬ, ਜਿੱਥੇ ਆਪਾਂ ਇਸ ਸਥਾਨ ਤੇ ਖੜ੍ਹੇ ਹਾਂ, ਬੜਾ ਇਤਿਹਾਸਕ ਇਹ ਤਪ ਸਥਾਨ ਹੈ ਤੇ ਅ, ਸਭ ਤੋਂ ਪਹਿਲਾਂ ਇਸ ਦਾ ਪਿਛੋਕੜ, ਇਸ ਦੀ ਹੋਂਦ ਤੇ ਇਸ ਦੇ ਨਾਲ ਜੁੜੀ ਜਿਹੜੇ ਅ, ਇਤਿਹਾਸਕ ਅ, ਜੰਗਲ ਤੋਂ ਲੈ ਕੇ ਸਰੋਵਰ ਤੋਂ ਲੈ ਕੇ ਤੁਸੀਂ ਜੋ ਇਸ ਦਾ ਇਤਿਹਾਸ
ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਥਾਨ ਹੈ, ਗੁਰੂ ਘਰ ਤੋਂ ਵਸੋਇਆ ਸਥਾਨ। ਸਭ ਤੋਂ ਪਹਿਲਾਂ ਗੁਰੂ ਹਰਰਾਏ ਸਾਹਿਬ ਸੱਚੇ ਪਾਤਸ਼ਾਹ ਨੇ ਬਾਬਾ ਆਲਾ ਸਿੰਘ ਦੇ ਪਰਿਵਾਰ ਦੀ ਕੀਤੀ ਸੀ, ਜਿਸ ਵੇਲੇ ਬਾਬਾ ਕਾਲਾ ਜੀ ਨੇ ਆਪਣੇ ਭਤੀਜੇ ਪੂਰ ਦੇ ਸੰਦਰੀ ਲੈ ਕੇ ਮਹਿਰਾਜ ਦੀ ਧਰਤੀ ਤੇ ਝੰਡੇ ਖੜਕਾਏ ਤੇ ਸੱਚੇ ਪਾਤਸ਼ਾਹ ਨੇ ਕਿਹਾ ਸੀ, ਇਹ ਰਾਜੇ ਹੋਣ। ਉਸ ਵੇਲੇ ਬਾਬਾ ਪੂਰ ਦੇ ਘਰ ਬਾਬਾ ਰਾਮ ਸਿੰਘ ਦਾ ਜਨਮ ਹੋਇਆ, ਦੂਸਰਾ ਭਾਈ ਤਰਲੋਕਾ ਸਿੰਘ ਦਾ ਜਨਮ, ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਵਿੱਚ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ, ਜਿਨ੍ਹਾਂ ਨੂੰ ਦਮਦਮਾ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇੱਕ ਬੁਰਜ ਵੀ ਬਖਸ਼ਿਸ਼ ਵਜੋਂ ਦਿੱਤਾ। ਬਾਬਾ ਰਾਮ ਸਿੰਘ ਦਾ ਪੁੱਤਰ ਸੀ ਬਾਬਾ ਆਲਾ ਸਿੰਘ, ਜੋ ਕਿ ਇੱਕ ਬਹੁਤ ਵੱਡਾ ਜਰਨੈਲ ਮੰਨਿਆ ਜਾਂਦਾ ਸੀ, ਜਿਹੜਾ ਕਿ ਕੂਲਕੀਆ ਮਿਸਲ ਦੇ ਵਿੱਚ ਇੱਕ ਮੁਖੀ ਮੰਨਿਆ ਜਾਂਦਾ ਸੀ। ਬਾਬਾ ਆਲਾ ਸਿੰਘ ਜੀ ਨੇ ਮਹਾ ਬਾਬਾ ਆਲਾ ਸਿੰਘ ਨੇ ਸਤਾਰਾਂ ਸੌ ਬਾਈ ਈਸਵੀ ਅੰਦਰ, ਮਾਲਵਾ ਸਿੱਖ ਇਤਿਹਾਸ ਦੇ ਅਨੁਸਾਰ ਸਤਾਰਾਂ ਸੌ ਬਾਈ ਈਸਵੀ ਅੰਦਰ ਇਹ ਜਿਹੜਾ ਸ਼ਹਿਰ ਹੈ ਬਰਨਾਲਾ ਸ਼ਹਿਰ ਦੀ ਨੀਂਹ ਰੱਖੀ ਤੇ ਇਹਨੂੰ ਆਪਣੀ ਰਾਜਧਾਨੀ ਥਾਪਿਆ। ਪ੍ਰੋਪਰ ਤੌਰ ਤੇ ਪਰਿਵਾਰ ਸਮੇਤ ਭਦੌੜ ਤੋਂ ਆ ਕੇ ਇੱਥੇ ਰਹਿਣ ਲੱਗੇ। ਉਹ ਬੜੀ ਕਰਨੀ ਵਾਲੇ, ਬੜੇ ਗੁਰਮੁਖ ਰਾਜੇ ਸਨ, ਇਸ ਕਰਕੇ ਉਹਨਾਂ ਨੂੰ ਬਾਬਾ ਆਲਾ ਸਿੰਘ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਬਾਬਾ ਆਲਾ ਸਿੰਘ ਦੇ ਘਰ ਦੇ ਵਿੱਚ ਸਤਾਰਾਂ ਸੌ ਅਠਾਰਾਂ ਈਸਵੀ ਦੇ ਅੰਦਰ ਇਹ ਅਸਥਾਨ ਦੀ ਜੋ ਸੇਵਾ ਦੀ ਮੂਰਤ ਸੀ, ਬੰਦਗੀ ਦੀ ਮੂਰਤ, ਬ੍ਰਹਮ ਗਿਆਨ ਦੀ ਅਵਸਥਾ ਧਾਰਨੀ ਬੀਬੀ ਪ੍ਰਧਾਨ ਕੌਰ ਜੀ ਦਾ ਜਨਮ ਹੋਇਆ ਮਾਤਾ ਫਤਿਹ ਕੌਰ ਦੀ ਕੁੱਖ ਦੇ ਵਿੱਚ।
ਉਹਨਾਂ ਨੂੰ ਬਚਪਨ ਦੇ ਵਿੱਚ ਹੀ ਬਾਣੀ ਪੜ੍ਹਨ ਦਾ ਬੜਾ ਸ਼ੌਂਕ ਸੀ। ਤਕਰੀਬਨ ਪੰਜ ਕੁ ਸਾਲ ਦੀ ਉਮਰ ਦੇ ਵਿੱਚ ਉਹ ਪੰਜ ਬਾਣੀ ਦਾ ਨਿਤਨੇਮ ਉਹਨੇ ਜਿਹੜਾ ਸੀ ਉਹਦੀ ਸੰਥਿਆ ਪ੍ਰਾਪਤ ਕਰ ਲਈ। ਤਕਰੀਬਨ ਬਾਰਾਂ ਕੁ ਸਾਲ ਦੀ ਉਮਰ ਦੇ ਵਿੱਚ ਉਹਨੇ ਪੰਜ ਬਾਣੀਆਂ ਜ਼ੁਬਾਨੀ ਕੰਠ ਕਰ ਲਈਆਂ। ਸ਼ਾਮ ਦੀ ਰਹਿਰਾਸ ਸੋਲਾਂ ਸਾਹਿਬ ਜ਼ੁਬਾਨੀ ਕੰਠ ਸੀ। ਅਠਾਰਾਂ ਕੁ ਸਾਲ ਦੀ ਉਮਰ ਦੇ ਵਿੱਚ ਉਹ ਸਾਰਾ ਪਾਠ ਜਿਹੜਾ ਸੀ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਲੈ ਕੇ ਆਪ ਕਰਨ ਲੱਗੇ। ਉਹਨਾਂ ਦੇ ਆਨੰਦ ਕਾਰਜ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੀ ਅੰਸ਼ ਵੰਸ਼ ਬਾਬਾ ਰਾਮ ਕੌਰ ਜੀ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੋਂ ਬਖਸ਼ਿਸ਼ ਪ੍ਰਾਪਤ ਕੀਤੀ, ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਸੀ, ਉਹਨਾਂ ਦੇ ਪੁੱਤਰ ਬਾਬਾ ਮੋਹਰ ਜੀ ਦੇ ਨਾਲ ਹੋਏ ਤੇ ਜਿਨ੍ਹਾਂ ਦੇ ਘਰ ਦੇ ਵਿੱਚ ਇੱਕ ਪੁੱਤਰ ਬਾਬਾ ਰੂਪ ਸਿੰਘ ਦਾ ਜਨਮ ਵੀ ਹੋਇਆ। ਸਮਾਂ ਪਾ ਕੇ ਬਾਬਾ ਰੂਪ ਸਿੰਘ ਤੇ ਬਾਬਾ ਮੋਹਰ ਸਿੰਘ ਸੱਚਖੰਡ ਚਲੇ ਗਏ। ਫਿਰ ਬੀਬੀ ਪ੍ਰਧਾਨ ਕੌਰ ਜੀ ਰਮਦਾਸ ਪਿੰਡ ਨੂੰ ਛੱਡ ਕੇ ਇਸ ਸਥਾਨ ਤੇ, ਜੇ ਗੁਰਦੁਆਰਾ ਤਪ ਸਥਾਨ ਬੀਬੀ ਪ੍ਰਧਾਨ ਕੌਰ ਜਿਸ ਦੇ ਆਪ ਦਰਸ਼ਨ ਕਰ ਰਹੇ ਹੋ, ਇਸ ਸਥਾਨ ਤੇ ਆ ਕੇ ਰਹਿਣ ਲੱਗੇ। ਇੱਥੇ ਆ ਕੇ ਤਕਰੀਬਨ ਲਗਾਤਾਰ ਪੰਜਾਹ ਸਾਲ ਦੇ ਕਰੀਬ ਬੰਦਗੀ ਕੀਤੀ। ਆਪਣੇ ਹੱਥੀਂ ਇਹ ਸਰੋਵਰ ਜਿਹੜਾ ਉਹਨਾਂ ਆਪਣੇ ਹੱਥੀਂ ਤਿਆਰ ਕਰਾਇਆ। ਤਕਰੀਬਨ ਤਿੰਨ ਸੌ ਸਾਲ ਦੇ ਕਰੀਬ ਇਹ ਪੁਰਾਣਾ ਸਰੋਵਰ ਹੈ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨੂੰ ਨਵੀਂ ਦਿੱਖ ਦਿੱਤੀ ਗਈ ਹੈ। ਤੇ ਨਾਲ ਹੀ ਉਹਨਾਂ ਨੇ ਇੱਕ ਆਪਣੇ ਹੱਥੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਪੁਸਤਕ ਵੀ ਲਿਖੀ, ਜੋ ਇਸ ਸਥਾਨ ਦੇ ਉੱਤੇ ਸੁਭਾਈਮਾਨ ਹੈ। ਪੂਰੇ ਬਰਨਾਲੇ ਦੇ ਵਿੱਚ ਹੀ ਨਹੀਂ, ਪੂਰੇ ਮਾਲਵੇ ਇਲਾਕੇ ਦੇ ਵਿੱਚ ਇੱਕ ਮਹਾਨ ਵਿੱਦਿਆ ਦਾ ਕੇਂਦਰ, ਸਿੱਖੀ ਦਾ ਧੁਰਾ ਮੰਨਿਆ ਜਾਂਦਾ ਹੈ। ਇਸ ਸਥਾਨ ਤੇ ਸਾਰੇ ਗੁਰਪੁਰਬ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਏ ਜਾਂਦੇ ਆ। ਬੀਬੀ ਪ੍ਰਧਾਨ ਕੌਰ ਜੀ ਦੀ ਬਰਸੀ ਚਾਰ, ਪੰਜ, ਛੇ ਫਰਵਰੀ ਨੂੰ ਹਰੇਕ ਸਾਲ ਮਨਾਈ ਜਾਂਦੀ ਹੈ ਔਰ ਨਾਲ ਹੀ ਬਾਬਾ ਬੁੱਢਾ ਸਿੰਘ ਜੀ ਨੂੰ ਯਾਦ ਕਰਦੇ ਹੋਏ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਦਾ ਪ੍ਰਕਾਸ਼ ਦਿਹਾੜਾ ਸਾਰੇ ਇਲਾਕੇ ਦੇ ਸੰਗਤਾਂ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਿੱਸੇ ਪ੍ਰਸਾਦੇ, ਦਹੀਂ, ਮੱਖਣ, ਲੱਸੀ ਆਦਿਕ ਦਾ ਲੰਗਰ ਚਲਾ ਕੇ ਬਾਬਾ ਬੁੱਢਾ ਸਾਹਿਬ ਜੀ ਨੂੰ ਯਾਦ ਕੀਤਾ ਜਾਂਦਾ ਹੈ। ਬੀਬੀ ਪ੍ਰਧਾਨ ਕੌਰ ਜੀ ਉਹਨਾਂ ਦੇ ਕੁਲ ਦੀ ਨੂੰਹ ਰਾਣੀ ਸਨ। ਸੇ ਪਾਵਨ ਅਸਥਾਨ ਬੀਬੀ ਪ੍ਰਧਾਨ ਕੌਰ ਜੀ ਦੇ ਨਾਮ ਹੈ। ਉਹਨਾਂ ਨੇ ਇਸ ਸਥਾਨ ਤੇ ਕੇਵਲ ਬੰਦਗੀ ਹੀ ਨਹੀਂ ਕੀਤੀ, ਇਲਾਕੇ ਵਿੱਚ ਬੜਾ ਪ੍ਰਚਾਰ ਦਾ ਦੌਰਾ ਵੀ ਕੀਤਾ, ਵਿੱਦਿਆ ਜਿਹੜੀ ਉਹ ਵੰਡੀ ਹੈ। ਸੋ ਸਿੱਖ ਸੰਗਤਾਂ ਦੂਰ ਦਰਾਡਾਂ ਤੋਂ ਆ ਕਰਕੇ ਇਸ ਸਥਾਨ ਦੇ ਦਰਸ਼ਨ ਦੀਦਾਰ ਕਰਦੀਆਂ ਨੇ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ ਜੀ।
ਬਹੁਤ ਸ਼ੁਕਰੀਆ।